ਹੁਣ ਧੋਖੇ ਤੋਂ ਬਚਾ ਰਹੀ ਹੈ ਜੀ ਇੰਡੀਆ ਦੇ ਵਿੱਚ V F S Global ਵਾਲਿਆਂ ਦੀ ਵੈਬਸਾਈਟ। ਕਿਸ ਤਰ੍ਹਾਂ? ਹੁਣ ਪਹਿਲਾਂ ਚੈੱਕ ਕੀਤਾ ਜਾਊਗਾ nulla osta, ਉਸ ਤੋਂ ਬਾਅਦ ਹੀ ਦਿੱਤੀ ਜਾਊਗੀ ਤੁਹਾਨੂੰ ਅਪਾਇੰਟਮੈਂਟ। EMPLOYMENT, ਜਿਨ੍ਹਾਂ ਨੇ EMPLOYMENT visa apply ਕਰਨਾ, ਉਹਨਾਂ ਦੇ ਕੋਲ nulla osta ਹੈਗਾ, ਆਨਲਾਈਨ ਪਹਿਲਾਂ ਇੱਕ ਫਾਰਮ ਭਰਨਾ ਪੈਣਾ, ਉਸ ਫਾਰਮ ਦੇ ਵਿੱਚ ਡਿਟੇਲ ਭਰਨੀ ਪਊਗੀ ਅਤੇ ਉਸ ਡਿਟੇਲ ਨੂੰ ਤੁਹਾਡੇ nulla osta ਨੂੰ ਚੈੱਕ ਕਰਨ ਤੋਂ ਬਾਅਦ ਹੀ ਈਮੇਲ ਦੇ ਵਿੱਚ ਤੁਹਾਨੂੰ ਅਪਾਇੰਟਮੈਂਟ ਦਿੱਤੀ ਜਾਵੇਗੀ। ਇਹ ਸਿਸਟਮ ਇਸ ਕਰਕੇ ਕੀਤਾ ਗਿਆ ਕਿਉਂਕਿ ਬਹੁਤ ਸਾਰੀਆਂ ਕੰਪਲੇਂਟਾਂ ਸ਼ਾਇਦ ਜਾ ਰਹੀਆਂ ਸਨ V F S Global ਨੂੰ ਕਿ ਅਪਾਇੰਟਮੈਂਟਾਂ ਲੋਕਾਂ ਦੇ ਕੋਲ ਨਹੀਂ ਲੈ ਹੁੰਦੀਆਂ। ਬਹੁਤ ਸਾਰੇ ਬੰਦੇ ਇਕੱਠੀਆਂ ਹੀ ਸੌ ਸੌ ਦੋ ਦੋ ਸੌ ਅਪਾਇੰਟਮੈਂਟਾਂ ਸ਼ਾਇਦ ਚੱਕ ਲੈਂਦੇ ਹੋਣਗੇ, ਕਿਉਂਕਿ ਜਦੋਂ ਵੀ ਸਲੋਟ ਖੋਲ੍ਹਦੇ ਸਨ ਨਾਲ ਹੀ ਖਾਲੀ ਹੋ ਜਾਂਦੇ ਸਨ। ਅਤੇ ਹੁਣ ਜਿਹੜਾ ਇਸ ਸਿਸਟਮ ਦੇ ਨਾਲ ਪਹਿਲਾਂ ਤੁਸੀਂ ਆਪਣੇ nulla osta ਦੀ ਸਾਰੀ ਇਨਫੋਰਮੇਸ਼ਨ ਦੇਣੀ ਹੈ, ਉਸ ਨੂੰ ਚੈਕਿੰਗ ਕੀਤਾ ਜਾਊਗਾ, ਉਹ ਪ੍ਰੋਸੈਸਿੰਗ ਚੱਲੂਗੀ ਤੇ ਉਸ ਤੋਂ ਬਾਅਦ ਤੁਹਾਨੂੰ ਉਡੀਕਣਾ ਪੈਣਾ ਕਿ ਤੁਹਾਨੂੰ ਈਮੇਲ ਆਵੇ ਅਤੇ ਈਮੇਲ ਦੇ ਵਿੱਚ ਤੁਹਾਡੀ ਅਪਾਇੰਟਮੈਂਟ ਹੋਵੇਗੀ। ਇਹ ਨਵੇਂ ਕਾਨੂੰਨ ਜੀ ਬਾਰਾਂ ਜੂਨ ਦੋ ਹਜ਼ਾਰ ਚੌਵੀ ਤੋਂ ਲਾਗੂ ਹੋਏ ਨੇ ਸਿਰਫ ਇਟਲੀ ਦੇ, ਭਾਰਤ ਦੇ ਨਾਰਥ ਇਲਾਕੇ ਦੇ V F S Global ਸੈਂਟਰਾਂ ਦੇ ਲਈ। ਤੁਸੀਂ ਆਨਲਾਈਨ ਵੀ ਇਸ ਨੂੰ ਵੈਰੀਫਾਈ ਕਰ ਸਕਦੇ ਜੀ, V F S Global Italy Google ਦੇ ਉੱਤੇ ਲਿਖੋ ਅਤੇ ਪੂਰੀ ਜਾਣਕਾਰੀ ਤੁਸੀਂ ਇਟਲੀ EMPLOYMENT ਵੀਜ਼ੇ ਵਿਦ nulla osta ਦੇ ਨਾਲ ਲੈ ਸਕਦੇ ਹੋ।